ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਬਾ ਸ੍ਰੀ ਚੰਦ ਜੀ ਜਦੋਂ ਬਚਪਨ ਅਵਸਥਾ ਦੇ ਵਿੱਚ ਸਨ, ਜੰਗਲ ਦੇ ਵਿੱਚ ਚਲੇ ਜਾਂਦੇ ਹੁੰਦੇ ਸੀ। ਕਈ ਕਈ ਘੰਟੇ ਸਮਾਧੀਆਂ ਲਾਉਣੀਆਂ, ਕਈ ਵਾਰ ਤਾਂ ਦੋ ਦੋ ਦਿਨ ਲੰਘ ਜਾਂਦੇ ਸੀ, ਇਸ ਤਰ੍ਹਾਂ ਵੀ ਹੋ ਜਾਂਦਾ ਸੀ। ਫਿਰ ਇੱਕ ਦਿਨ ਜਦੋਂ ਮਾਤਾ ਜੀ ਦੇ ਅੰਦਰ ਇੱਕ ਵੇਦਨਾ, ਇੱਕ ਪੀੜਾ ਜਿਹੜੀ ਹੁੰਦੀ ਮਾਂ ਅੰਦਰ, ਉਹ ਜਾਗੀ ਆ। ਉਹਨਾਂ ਨੇ ਬਾਬਾ ਜੀ ਤੋਂ ਪੁੱਛਿਆ ਸੀ ਕਿ ਆਪ ਜੀ ਇਸ ਤਰ੍ਹਾਂ ਕਿਉਂ ਕਰਦੇ ਹੋ? ਫਿਰ ਉਹਨਾਂ ਨੇ ਮਾਤਾ ਜੀ ਨੂੰ ਦਿਲ ਦਾ ਭੇਤ ਦੱਸ ਦਿੱਤਾ ਸੀ ਕਿ ਇਹ ਗੱਲ ਇੱਦਾਂ ਕਿਉਂ ਹੈ। ਸਾਰੀ ਜਿਹੜੀ ਗੁਪਤ ਗੱਲ ਹੁੰਦੀ ਆ ਮਹਾਂਪੁਰਖਾਂ ਦੀ, ਉਹਨਾਂ ਨੇ ਫਿਰ ਦੱਸ ਦਿੱਤੀ ਸੀ ਵੀ ਇਹ ਗੱਲ ਕਿਉਂ ਹੈ ਇੱਦਾਂ। ਤਾਂ ਉਹ ਦਿਲ ਦਾ ਭੇਤ ਕੀ ਸੀ, ਉਹ ਦਿਲ ਦਾ ਰਾਜ ਕੀ ਸੀ? ਆਓ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਜਿਨ੍ਹਾਂ ਨੇ ਅਨੇਕਾਂ ਹੀ ਚਮਤਕਾਰ ਕੀਤੇ ਹਨ, ਤੇ ਭਾਈ ਕਮਲੀਆ ਜੀ ਦਾ ਪਿਆਰ ਤੇ ਮਹਾਰਾਜ ਜੀ ਦੇ ਸਿਧਾਂਤਾਂ ਨੂੰ ਕਿਵੇਂ ਬਾਬਾ ਸ੍ਰੀ ਚੰਦ ਜੀ ਨੇ ਕਾਇਮ ਰੱਖਿਆ ਹੈ, ਇਹ ਪਾਵਨ ਕਥਾ ਆਓ ਆਪਾਂ ਸਰਵਣ ਕਰਦੇ ਹਾਂ ਜੀ। ਜਦੋਂ ਬਾਬਾ ਸ੍ਰੀ ਚੰਦ ਜੀ ਪੱਖੋ ਕੇ ਆਏ ਆ, ਇਕਾਂਤ ਵਿੱਚ ਹੀ ਰਹਿਣ ਲੱਗੇ ਆ। ਬਿਲਕੁਲ ਜਿਸ ਤਰ੍ਹਾਂ ਕੋਈ ਸਾਧੂ ਮਹਾਤਮਾ ਸਮਾਧੀ ਲਾ ਕੇ ਬੈਠ ਜਾਂਦਾ ਹੈ, ਇੱਦਾਂ ਹੀ ਬਾਬਾ ਜੀ ਕਦੀ ਕਦੀ ਸਮਾਧੀ ਲਾ ਕੇ ਦੋ ਦੋ ਦਿਨ ਬੈਠੇ ਰਹਿੰਦੇ ਸੀ ਸਾਧ ਸੰਗਤ ਜੀ। ਤੇ ਮਾਤਾ ਜੀ ਨੇ ਜਦੋਂ ਬਚਪਨ ਅਵਸਥਾ ਵਿੱਚ ਇਹਨਾਂ ਦੀ ਉਪਰਾਮਤਾ ਦੇਖੀ ਆ ਕਿ ਬਚਪਨ ਅਵਸਥਾ ਵਿੱਚ ਹੀ ਏਡੀਆਂ ਸਮਾਧੀਆਂ, ਤਾਂ ਇਹ ਕਿਸੇ ਕਰਾਮਾਤ ਤੋਂ ਘੱਟ ਨਹੀਂ ਸੀ। ਤਾਂ ਮਾਤਾ ਜੀ ਨੂੰ ਚਿੰਤਾ ਹੋ ਗਈ, ਜਿਸ ਤਰ੍ਹਾਂ ਇੱਕ ਮਾਂ ਨੂੰ ਬੱਚੇ ਦੀ ਫਿਕਰ ਹੁੰਦੀ ਆ। ਪਰ ਮਾਤਾ ਸੁਲੱਖਣੀ ਜੀ ਦੀ ਇੱਕ ਸਿਫਤ ਸੀ, ਉਹਨਾਂ ਨੇ ਕਦੇ ਵੀ ਘੂਰ ਕੇ ਬਾਬਾ ਸ੍ਰੀ ਚੰਦ ਜੀ ਨੂੰ ਰੋਕਿਆ ਨਹੀਂ ਸੀ ਇੱਦਾਂ ਕਿ ਤੁਸੀਂ ਇਹ ਕਿਉਂ ਸਮਾਧੀਆਂ ਲਾਉਂਦੇ ਹੋ। ਸਗੋਂ ਇੱਕ ਦਿਨ ਜਦੋਂ ਬਾਬਾ ਸ੍ਰੀ ਚੰਦ ਜੀ ਘਰ 'ਚ ਆਏ ਆ, ਕੋਲ ਬਿਠਾਇਆ ਉਹਨਾਂ ਨੂੰ ਬੜੇ ਪਿਆਰ ਨਾਲ, ਪ੍ਰਸ਼ਾਦਾ ਛਕਾਉਂਦਿਆਂ ਪਿਆਰ ਭਰੇ ਦਿਲ ਨਾਲ ਆਪਣੇ ਪਿਆਰੇ ਪੁੱਤਰ ਨੂੰ ਬਹੁਤ ਸਨੇਹ ਨਾਲ ਮਾਤਾ ਜੀ ਨੇ ਪ੍ਰੇਮ ਨਾਲ ਗਲਵੱਕੜੀ ਵਿੱਚ ਲੈ ਕੇ ਸਿਰ 'ਤੇ ਹੱਥ ਫੇਰ ਕੇ ਪੁੱਛਿਆ ਸੀ, ਲਾਲ ਜੀਓ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਜੀ। ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਮਾਤਾ ਜੀ ਪੁੱਛੋ, ਤੁਸੀਂ ਕਿਹੜੀ ਗੱਲ ਪੁੱਛਣਾ ਚਾਹੁੰਦੇ ਹੋ? ਮਾਤਾ ਜੀ ਨੇ ਆਖਿਆ, ਦੇਖੋ ਤੁਹਾਡੇ ਪਿਤਾ ਜੀ ਤਾਂ ਲੰਮੀ ਉਡਾਰੀ ਲਾ ਕੇ ਚਲੇ ਗਏ ਆ। ਇੱਥੇ ਮਾਤਾ ਜੀ ਇਹ ਕਹਿਣਾ ਚਾਹੁੰਦੇ ਆ ਕਿਉਂਕਿ ਉਹਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਉਹ ਰੋਸ ਹੈ ਕਿ ਬੱਚਿਆਂ ਨੂੰ ਛੱਡ ਜਾਣਾ, ਕਬੀਲਦਾਰੀ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਆ ਜਾਣੀ, ਚਾਰ ਉਦਾਸੀਆਂ ਕਰਨ ਲਈ, ਦੁਨੀਆ ਦਾ ਭਲਾ ਕਰਨ ਲਈ ਮਹਾਰਾਜ ਗਏ ਆ। ਕਹਿਣ ਲੱਗੇ, ਤੁਹਾਡੇ ਪਿਤਾ ਜੀ ਤਾਂ ਚਲੇ ਗਏ ਆ ਤੇ ਹੁਣ ਮੈਂ ਤੁਹਾਨੂੰ ਵੇਖ ਕੇ ਹੀ ਜਿਉਣਾ।
ਕਿਉਂਕਿ ਹੁਣ ਜਦੋਂ ਤੁਹਾਡੇ ਪਿਤਾ ਜੀ ਨਹੀਂ, ਮੇਰੇ ਜਿਉਣ ਦਾ ਆਸਰਾ ਕੇਵਲ ਤੁਸੀਂ ਹੀ ਹੋ। ਪਰ ਹੁਣ ਤੁਸੀਂ ਕੀ ਕਰਦੇ ਹੋ? ਮੇਰੇ ਨਾਲ ਕੋਈ ਦਿਲ ਦੀਆਂ ਗੱਲਾਂ ਨਹੀਂ ਕਰਦੇ। ਮੈਂ ਉਡੀਕਦੀ ਰਹਿੰਦੀ ਹਾਂ, ਚੁੱਪਚਾਪ ਉਦਾਸ ਬਿਰਤੀ ਨਾਲ ਕਿਨਾਰੇ ਹੋ ਕੇ ਬੈਠ ਜਾਂਦੇ ਹੋ, ਕਈ ਵਾਰੀ ਜੰਗਲ 'ਚ ਚਲੇ ਜਾਂਦੇ ਹੋ। ਪੁੱਤਰ ਜੀ, ਕੀ ਹੈ ਇਹ ਸਭ ਕੁਝ? ਮੈਨੂੰ ਬੜੀ ਚਿੰਤਾ ਇਸ ਗੱਲ ਦੀ। ਅਸੀਂ ਤਾਂ ਪੇਟ ਭਰ ਕੇ ਰੱਜ ਕੇ ਖਾ ਲੈਂਦੇ ਹਾਂ, ਪਰ ਤੁਸੀਂ ਸਮਾਧੀ ਲਾਉਂਦੇ ਹੋ, ਦੋ ਦੋ ਦਿਨ ਭੁੱਖੇ ਬੈਠੇ ਰਹਿੰਦੇ ਹੋ। ਪੁੱਤਰ ਜੀ, ਮੇਰੇ ਵੀ ਰੋਟੀ ਇਸ ਤਰ੍ਹਾਂ ਅੰਦਰ ਨਹੀਂ ਜਾਂਦੀ। ਤੁਹਾਡੇ ਹਾਣ ਦੇ ਬੱਚੇ ਆ, ਉਹਨਾਂ ਨੂੰ ਕਿੰਨਾ ਸ਼ੌਂਕ ਆ ਖਾਣ ਦਾ ਪੁੱਤਰ, ਪੀਣ ਦਾ, ਨਵੇਂ ਨਵੇਂ ਕੱਪੜੇ ਲੈਣ ਲਈ ਰੌਲਾ ਪਾਉਂਦੇ ਆ, ਵਾਰੀ ਨਹੀਂ ਆਉਂਦੀ, ਕਹਿੰਦੇ ਅੱਜ ਮੈਂ ਆਹ ਖਾਣਾ ਹੈ, ਇਸ ਤਰ੍ਹਾਂ ਨੱਚਦੇ ਟੱਪਦੇ ਫਿਰਦੇ ਆ। ਪਤਾ ਨਹੀਂ ਇਹ ਬਚਪਨ ਅਵਸਥਾ ਵਿੱਚ ਤੁਹਾਨੂੰ ਕਿਹੜਾ ਇੰਨਾ ਵੱਡਾ ਦੁੱਖ ਆ ਜੋ ਇੰਨੇ ਉਦਾਸ ਰਹਿੰਦੇ ਹੋ। ਇਤਨਾ ਹੱਠ ਨਾ ਕਰਿਆ ਕਰੋ। ਅਗਰ ਤੁਸੀਂ ਭਜਨ ਕਰਨਾ ਹੈ ਪੁੱਤਰ ਜੀ, ਘਰ ਵਿੱਚ ਹੀ ਇਕਾਂਤ ਜਿਹੜੀ ਆ ਉਹ ਜਗ੍ਹਾ ਬਣਾ ਲਓ, ਇੱਥੇ ਬੈਠ ਕੇ ਨਾਮ ਜਪ ਲਿਆ ਕਰੋ, ਤੁਹਾਨੂੰ ਵੱਖਰੀ ਜਗ੍ਹਾ ਬਣਾ ਦਿਆਂਗੇ। ਦੇਖੋ ਮਾਤਾ ਸੁਲੱਖਣੀ ਜੀ, ਸਾਧ ਸੰਗਤ ਜੀ, ਕਿਤਨੇ ਕਰਮਾਂ ਵਾਲੇ ਆ ਜਿਨ੍ਹਾਂ ਦੀ ਕੁੱਖ ਤੋਂ ਇੱਕ ਇਹੋ ਜਿਹਾ ਵੈਰਾਗੀ ਪੁੱਤਰ ਪੈਦਾ ਹੋਇਆ। ਇਹ ਗੱਲਾਂ ਤਾਂ ਬਜ਼ੁਰਗ ਹੋ ਕੇ ਲੋਕਾਂ ਨੂੰ ਸਮਝ ਨਹੀਂ ਆਉਂਦੀਆਂ, ਜੋ ਬਾਬਾ ਸ੍ਰੀ ਚੰਦ ਜੀ ਬਚਪਨ ਅਵਸਥਾ ਵਿੱਚ ਸਮਝ ਗਏ ਸੀ ਕਿ ਕੂੜ ਸਭ ਸੰਸਾਰ, ਇਹ ਸੰਸਾਰ ਸਾਰਾ ਕੂੜ ਆ, ਇਹ ਉਪਰਾਮਤਾ ਐਵੇਂ ਨਹੀਂ ਆਉਂਦੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੁੱਤਰ ਹੋਣਾ ਕਿੱਡੇ ਮਾਣ ਵਾਲੀ ਗੱਲ ਆ। ਇਉਂ ਆਖਦੇ ਆ, ਮਾਤਾ ਜੀ ਚੁੱਪ ਹੋ ਜਾਂਦੇ ਆ ਤੇ ਫਿਰ ਬਾਬਾ ਸ੍ਰੀ ਚੰਦ ਜੀ ਮੁਸਕਰਾਏ, ਹੱਸ ਕੇ ਮਾਤਾ ਜੀ ਨਾਲ ਗੱਲਾਂ ਕਰਦੇ ਆ ਤੇ ਮਾਤਾ ਜੀ ਨੂੰ ਦਿਲ ਦਾ ਭੇਤ ਦੱਸਿਆ ਸੀ ਉਹ ਦਿਨ। ਸਾਖੀ ਬੜੀ ਸੁੰਦਰ ਹੈ ਜੀ। ਹਜੇ ਥੋੜ੍ਹੇ ਦਿਨ ਹੀ ਬੀਤੇ ਆ ਇਸ ਤਰ੍ਹਾਂ। ਫੇਰ ਜਦੋਂ ਬਾਹਰ ਜੰਗਲ ਵਿੱਚ ਜਾਣ ਨੂੰ ਆਖਿਆ, ਆਗਿਆ ਲਈ ਆ, ਤੇ ਮਾਤਾ ਜੀ ਦੀਆਂ ਅੱਖਾਂ 'ਚ ਹੰਝੂ ਆ ਗਏ। ਕਹਿਣ ਲੱਗੇ, ਅਜੇ ਤੁਹਾਡੇ ਦੁਰਾਡੇ ਜਾ ਕੇ ਤਪ ਕਰਨ ਦਾ ਕਿਹੜਾ ਵੇਲਾ ਹੈ? ਪੁੱਤਰ ਜੀ, ਉਸ ਦਿਨ ਵੀ ਅਸੀਂ ਤੁਹਾਨੂੰ ਸਮਝਾਇਆ ਸੀ ਕਿ ਤੁਹਾਡੇ ਪਿਤਾ ਜੀ ਛੱਡ ਕੇ ਚਲੇ ਗਏ ਆ, ਹੁਣ ਮੈਂ ਤੁਹਾਨੂੰ ਵੇਖ ਕੇ ਜਿਉਣਾ, ਜੇ ਤੁਸੀਂ ਜੰਗਲਾਂ 'ਚ ਜਾ ਕੇ ਭਗਤੀ ਕਰਨੀ ਆ, ਇਸ ਤਰ੍ਹਾਂ ਨਾ ਕਰੋ। ਤਾਂ ਤੁਸੀਂ ਜੇ ਭਗਤੀ ਕਰਨੀ ਚਾਹੁੰਦੇ ਹੋ, ਇੱਥੇ ਤੁਹਾਨੂੰ ਟਿਕਾਣਾ ਬਣਾ ਦਿੰਦੇ ਆ, ਸ਼ੁਕਰ ਕਰਾਂਗੀ ਅੱਖਾਂ ਸਾਹਮਣੇ ਟਿਕੇ ਰਹੋਗੇ, ਚਾਹੇ ਭਜਨ ਹੀ ਕਰਦੇ ਰਹੋ, ਤੁਹਾਨੂੰ ਕੋਈ ਦੁਨਿਆਵੀ ਕੰਮ ਕਰਨ ਲਈ ਨਹੀਂ ਕਹਾਂਗੀ, ਪਰ ਇਸ ਤਰ੍ਹਾਂ ਘਰ-ਬਾਰ ਛੱਡ ਕੇ ਜੰਗਲ 'ਚ ਚਲੇ ਜਾਣਾ ਇਹ ਰੀਤੀ ਚੰਗੀ ਨਹੀਂ ਹੈ। ਤੁਸੀਂ ਹੁਣੇ ਹੀ ਸਾਥੋਂ ਦੂਰ ਚੱਲੇ ਹੋ। ਸ੍ਰੀ ਮਾਤਾ ਜੀ ਉਹਨਾਂ ਨੇ ਕੀ ਕੀਤਾ ਫਿਰ, ਬੇਨਤੀ ਮੰਨ ਲਈ ਬਾਬਾ ਸ੍ਰੀ ਚੰਦ ਜੀ ਨੇ। ਜਦੋਂ ਵਾਰ-ਵਾਰ ਮਾਂ ਇੱਕ ਬੇਨਤੀ ਕਰਦੀ ਆ, ਉਹ ਵੀ ਬੜੇ ਸਨੇਹ ਪ੍ਰੇਮ ਦੇ ਨਾਲ, ਤੇ ਬਾਬਾ ਜੀ ਕਿਸ ਤਰ੍ਹਾਂ ਫਿਰ ਮਨ੍ਹਾ ਕਰ ਸਕਦੇ ਸੀ। ਮਾਤਾ ਜੀ ਨੇ ਘਰ ਦੇ ਅੰਦਰ ਇੱਕ ਕਮਰਾ ਉਹਦੇ ਅੰਦਰ ਇੱਕ ਵੱਖਰੀ ਥਾਂ ਬਣਾ ਦਿੱਤੀ ਸੀ। ਕਹਿੰਦੇ ਪੁੱਤਰ ਜੀ ਇੱਥੇ ਬੈਠ ਕੇ ਭਜਨ ਬੰਦਗੀ ਕਰ ਲਿਆ ਕਰੋ। ਫਿਰ ਉੱਥੇ ਬਾਬਾ ਜੀ ਨੇ ਵੀ ਇਹ ਜਿਹੜਾ ਬਚਨ ਸੀ ਉਹ ਮੰਨਿਆ ਹੈ। ਸਾਧ ਸੰਗਤ ਜੀ, ਬਚਨ ਨੂੰ ਇਸ ਤਰ੍ਹਾਂ ਮੰਨਿਆ, ਘਰ ਬੈਠ ਕੇ ਹੀ ਭਜਨ ਬੰਦਗੀ ਕਰਦੇ। ਤੇ ਭਾਈ ਕਮਲੀਆ ਜੀ ਜਿਹੜੇ ਸੇਵਾਦਾਰ ਸੀ ਇਹਨਾਂ ਦੇ, ਬਹੁਤ ਪ੍ਰੇਮ ਕਰਨ ਵਾਲੇ, ਉਹ ਪੂਰਾ ਧਿਆਨ ਰੱਖਦੇ। ਪਰ ਫਿਰ ਵੀ ਬਾਬਾ ਜੀ ਨੇ ਕਹਿਣਾ ਕਦੇ ਕਦੇ, ਭਾਈ ਕਮਲੀਆ ਜੀ ਆਪਾਂ ਸੈਰ ਕਰਨ ਵਾਸਤੇ ਜਾਣਾ ਹੈ। ਸੈਰ ਕਰਨ ਦੇ ਬਹਾਨੇ ਚਲੇ ਜਾਂਦੇ ਸੀ, ਜੰਗਲ 'ਚ ਚਲੇ ਜਾਣਾ ਤੇ ਬਹਿ ਕੇ ਸਮਾਧੀ ਲਾ ਲੈਣੀ। ਮਾਤਾ ਜੀ ਦਾ ਬਚਨ ਵੀ ਕਮਾ ਲਿਆ, ਆਪਣਾ ਨੇਮ ਵੀ ਨਹੀਂ ਤੋੜਿਆ। ਦੇਖੋ ਮਾਤਾ ਜੀ ਦਾ ਹਿਰਦਾ ਦੁਖੀ ਨਹੀਂ ਕੀਤਾ। ਜੋ ਉਹਨਾਂ ਕਿਹਾ ਘਰ ਵਿੱਚ ਬਹਿ ਕੇ ਸਿਮਰਨ ਕਰ ਲਓ, ਘਰ ਵਿੱਚ ਕਰ ਲਿਆ। ਹੁਣ ਦੇਖੋ ਸਾਧ ਸੰਗਤ ਜੀ, ਜਿਹੜੇ ਸਾਧੂ ਹੁੰਦੇ ਆ ਉਹਨਾਂ ਨੇ ਬੰਦਗੀ ਕਰਨੀ ਹੁੰਦੀ ਹੈ, ਚਾਹੇ ਘਰ ਹੋਵੇ ਤੇ ਚਾਹੇ ਹੋਵੇ ਜੰਗਲ। ਘਰੇ ਵੀ ਉਹ ਸਿਮਰਨ ਹੀ ਕਰਨਗੇ, ਬਾਹਰ ਵੀ ਉਹ ਸਿਮਰਨ ਹੀ ਕਰਨਗੇ। ਹੁਣ ਬਾਬਾ ਜੀ ਉਹਨਾਂ ਨੂੰ ਇੱਕ, ਜਿਵੇਂ ਆਮ ਇਨਸਾਨ ਦੀ ਗੱਲ ਹੀ ਕਰੀਏ ਆਪਾਂ, ਤੇ ਆਮ ਇਨਸਾਨ ਨੂੰ ਵੀ ਕਿਸੇ ਚੀਜ਼ ਦੀ ਆਦਤ ਬਣ ਜਾਂਦੀ ਹੈ। ਕੋਈ ਕੰਮ ਨੂੰ ਆਪਾਂ ਵਾਰ-ਵਾਰ ਕਰੀਏ, ਦੁਹਰਾਉਂਦੇ ਰਹੀਏ, ਉਹ ਸੁਭਾਅ ਬਣ ਜਾਂਦਾ ਬੰਦੇ ਦਾ। ਫਿਰ ਕਈ ਵਾਰੀ ਨਾ ਜਿਹੜੇ ਸ਼ਰਾਬੀ ਲੋਕ ਆਉਂਦੇ ਆ, ਕਹਿੰਦੇ ਸਾਡੀ ਆਦਤ ਪੱਕ ਗਈ, ਹੁਣ ਨਹੀਂ ਇਹ ਛੱਡ ਸਕਦੇ। ਇਸ ਤਰ੍ਹਾਂ ਹੀ ਜਿਹੜੇ ਸਾਧੂ ਜਨ ਹੁੰਦੇ ਆ ਉਹਨਾਂ ਨੂੰ ਵੀ ਨਾਮ ਦਾ ਨਸ਼ਾ ਹੁੰਦਾ, ਉਹਨਾਂ ਨੂੰ ਤਪ ਕਰਨ ਦੀ, ਸਿਮਰਨ ਕਰਨ ਦੀ ਆਦਤ ਪੈ ਜਾਂਦੀ ਆ। ਇਹ ਜਿਹੜਾ ਨਾਮ ਦਾ ਨਸ਼ਾ ਹੈ ਸਾਧ ਸੰਗਤ ਜੀ, ਫਿਰ ਛੁੱਟਦਾ ਨਹੀਂ। ਮਨ ਨੂੰ ਇਕਾਗਰ ਕਰ ਲੈਣਾ ਬਾਬਾ ਜੀ ਨੇ। ਦੋ ਦੋ ਦਿਨ ਲੰਘ ਜਾਂਦੇ ਸੀ ਸਾਧ ਸੰਗਤ ਜੀ। ਸਾਡੀ ਇਕਾਗਰਤਾ ਅੱਜ ਕਿੰਨੀ ਥੋੜ੍ਹੀ ਆ। ਗੱਲਾਂ ਅਸੀਂ ਕਈ ਲੋਕ ਜਿਹੜੇ ਬਾਬਾ ਸ੍ਰੀ ਚੰਦ ਜੀ ਦੀ ਨਿੰਦਿਆ ਵੀ ਕਰਦੇ ਆ, ਸਾਡੀ ਇਕਾਗਰਤਾ ਕਿੰਨੀ, ਆਪਣੇ ਵੱਲ ਜੀਵਨ ਵੱਲ ਝਾਤੀ ਮਾਰ ਕੇ ਦੇਖੀਏ ਆਪਾਂ ਕਿੰਨਾ ਕੁ ਚੌਂਕੜਾ ਮਾਰ ਸਕਦੇ ਹਾਂ, ਇੱਥੋਂ ਸਾਡੀ ਇਕਾਗਰਤਾ ਦਾ ਪਤਾ ਲੱਗਦਾ। ਇਸ ਤਰ੍ਹਾਂ ਜਦੋਂ ਫਿਰ ਬਾਬਾ ਜੀ ਹੌਲੀ ਹੌਲੀ ਫਿਰ ਸਮਾਧੀ ਵੱਧਦੀ ਗਈ, ਦੋ ਦੋ ਤਿੰਨ ਤਿੰਨ ਦਿਨ ਐਸਾ ਹਠੀ ਦੇਖ ਕੇ ਮਾਤਾ ਜੀ ਦਾ ਦਿਲ ਕੰਬ ਜਾਂਦਾ ਸੀ, ਡੋਲ ਜਾਂਦਾ ਸੀ ਮਾਤਾ ਸੁਲੱਖਣੀ ਜੀ ਦਾ, ਪਰ ਪੇਸ਼ ਨਹੀਂ ਸੀ ਜਾਂਦੀ ਹੁੰਦੀ ਕਿ ਇਹਨਾਂ ਨੂੰ ਰੋਕ ਸਕੀਏ। ਬੜਾ ਮੋਹ ਪਿਆਰ 'ਚ ਫਸੇ ਹੋਏ ਝੂਰਦੇ ਆ। ਤੇ ਬਾਬਾ ਸ੍ਰੀ ਚੰਦ ਜੀ ਨੇ ਆਪਣੀ ਮਾਤਾ ਜੀ ਦਾ ਜਿਹੜਾ ਡਰ ਸੀ ਉਹ ਦੂਰ ਕਰਨ ਲਈ ਆਪਣੇ ਦਿਲ ਦਾ ਭੇਤ ਇਉਂ ਦੱਸਿਆ। ਇੱਕ ਦਿਨ ਕਹਿਣ ਲੱਗੇ, ਮਾਤਾ ਜੀ ਤੁਹਾਨੂੰ ਯਾਦ ਹੋਣਾ, ਮੈਂ ਤੁਹਾਨੂੰ ਚੇਤਾ ਕਰਾ ਦਿਆਂ, ਜਦੋਂ ਪਿਤਾ ਜੀ ਨੇ ਮੋਦੀ ਖਾਨਾ ਸੰਭਾਲਿਆ ਸੀ, ਮੈਂ ਵੀ ਕਦੀ-ਕਦੀ ਪਿਤਾ ਜੀ ਦੇ ਨਾਲ ਜਾਂਦਾ ਸੀ। ਇਹ ਤਾਂ ਸਾਧ ਸੰਗਤ ਜੀ ਸਭ ਨੂੰ ਪਤਾ, ਮਹਾਰਾਜ ਨੇ ਤੇਰਾ ਤੇਰਾ ਉੱਥੇ ਤੋਲਿਆ, ਪਰ ਬਾਬਾ ਸ੍ਰੀ ਚੰਦ ਜੀ ਆਪਣੀ ਹੱਡਬੀਤੀ ਸੁਣਾ ਰਹੇ ਆ ਵੀ ਮੇਰੇ ਨਾਲ ਉੱਥੇ ਕੀ ਹੁੰਦਾ ਸੀ। ਕਹਿੰਦੇ ਮੈਂ ਮਾਂ ਪਿਤਾ ਜੀ ਨਾਲ ਚਲੇ ਜਾਣਾ, ਉਹਨਾਂ ਮੋਦੀ ਖਾਨਾ ਸੰਭਾਲਿਆ ਤੇ ਮੈਂ ਉੱਥੇ ਕਈ ਵਾਰੀ ਮੈਨੂੰ ਨੀਂਦ ਆ ਜਾਂਦੀ ਸੀ।
ਤੇ ਇਸ ਕਰਕੇ ਜਦੋਂ ਮੈਨੂੰ ਨੀਂਦ ਆਉਣੀ, ਮੇਰੀ ਅੱਖ ਖੁੱਲ੍ਹਣੀ, ਫਿਰ ਮੈਂ ਦੇਖਿਆ ਪਿਤਾ ਜੀ ਕੀ ਕਰਦੇ ਆ। ਹੌਲੀ ਹੌਲੀ ਮੇਰਾ ਸੁਭਾਅ ਬਣ ਗਿਆ, ਉਹਨਾਂ ਨੂੰ ਮੈਂ ਨਿਹਾਰਦਾ ਰਹਿੰਦਾ ਸੀ, ਪਿਤਾ ਜੀ ਦੇ ਚਿਹਰੇ ਦਾ ਨੂਰ। ਅਤੇ ਜਦੋਂ ਅੰਮ੍ਰਿਤ ਵੇਲਾ ਹੁੰਦਾ ਸੀ, ਪਿਤਾ ਜੀ ਇਸ਼ਨਾਨ ਕਰਕੇ ਚੌਂਕੜੀ ਮਾਰ ਕੇ ਬੈਠ ਜਾਂਦੇ ਹੁੰਦੇ ਸੀ। ਮੇਰੀ ਵੀ ਅੱਖ ਖੁੱਲ੍ਹ ਜਾਂਦੀ ਹੁੰਦੀ ਸੀ। ਮੈਂ ਵੀ ਪਿਤਾ ਜੀ ਦੀ ਰੀਸ ਕਰਦਾ ਸੀ ਮਾਂ, ਮੈਂ ਵੀ ਬੈਠ ਜਾਂਦਾ ਸੀ। ਉਹਨਾਂ ਦਿਨਾਂ ਤੋਂ ਮੈਨੂੰ ਪਿਤਾ ਜੀ ਵੱਲ ਦੇਖ ਕੇ ਅੰਮ੍ਰਿਤ ਵੇਲੇ ਜਾਗਣ ਦਾ ਸੁਭਾਅ ਆਪਣੇ ਆਪ ਹੀ ਬਣ ਗਿਆ। ਪਤਾ ਨਹੀਂ ਲੱਗਿਆ ਕਦੋਂ ਇਹ ਆਦਤ ਪੈ ਗਈ। ਜਿਵੇਂ ਪਿਤਾ ਜੀ ਕਰਦੇ ਸੀ, ਉਹਨਾਂ ਦੀ ਸੰਗਤ ਵਿੱਚੋਂ ਮੈਂ ਚੌਂਕੜਾ ਲਾਉਣਾ ਸਿੱਖਿਆ। ਉਸ ਦਿਨ ਤੋਂ ਮੈਨੂੰ ਕਦੇ ਇਹ ਨਹੀਂ ਹੋਇਆ ਅੰਮ੍ਰਿਤ ਵੇਲੇ ਨੀਂਦ ਆਈ ਹੋਵੇ। ਅਤੇ ਜੋ ਗੁਰੂ ਪਿਤਾ ਜੀ ਕਹਿੰਦੇ ਰਹੇ ਆ ਕਿ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ, ਫਿਰ ਮੈਂ ਉਹ ਆਪਣਾ ਨੇਮ ਨਹੀਂ ਟੁੱਟਣ ਦਿੱਤਾ। ਮੈਂ ਬੈਠਾ ਹੋਵਾਂ ਜਾਂ ਮੰਜੇ 'ਤੇ ਲੇਟਿਆ ਹੋਵਾਂ ਮਾਂ, ਮੈਨੂੰ ਪਿਤਾ ਜੀ ਦੇ ਦੱਸੇ ਮੰਤਰ, ਉਹ ਮੂਲ ਮੰਤਰ, ਮਹਾਰਾਜ ਦੇ ਮੰਤਰ ਕਿਹੜੇ ਆ? ਮੂਲ ਮੰਤਰ ਹੀ ਆ, ਜੋ ਵੇਈ ਨਦੀ ਵਿੱਚੋਂ ਮਹਾਰਾਜ ਜਿੱਥੇ ਜਾ ਕੇ ਮਹਾਰਾਜ ਬਾਹਰ ਆਉਂਦੇ ਆ, ਸੰਤ ਘਾਟ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਮੂਲ ਮੰਤਰ ਉਚਾਰਨ ਕੀਤਾ ਸੀ। ਤਾਂ ਉਹ ਮੈਂ ਪਿਤਾ ਜੀ ਦੇ ਦੱਸੇ ਮੰਤਰ ਦਾ ਸਿਮਰਨ ਕਰਦਾ ਰਹਿੰਦਾ। ਉਹ ਮੰਤਰ ਕਿਹੜਾ ਹੈ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਾਧ ਸੰਗਤ ਜੀ, ਇਸ ਤਰ੍ਹਾਂ ਬਾਬਾ ਜੀ ਕਹਿਣ ਲੱਗੇ, ਇਹ ਮੈਂ ਸਿਮਰਨ ਕਰਦਾ ਅਤੇ ਮੈਨੂੰ ਸਮਾਧੀ ਜਿਹੜੀ ਲਾਉਣੀ ਚੰਗੀ ਲੱਗਦੀ ਆ। ਇਹ ਸਮਾਧੀ ਲਾਉਣੀ, ਸਿਮਰਨ ਕਰਨਾ, ਚਲਦੇ ਚਲਦੇ, ਤੁਰਦੇ ਫਿਰਦੇ, ਊਠਤ ਬੈਠਤ ਸੋਵਤ ਨਾਮ, ਨਾਮ ਜਪਣਾ, ਇਹ ਪਿਤਾ ਜੀ ਨੇ ਦੱਸਿਆ ਹੋਇਆ ਮੈਨੂੰ। ਪਿਤਾ ਜੀ ਨੇ ਸਾਰੀਆਂ ਗੱਲਾਂ ਮੈਨੂੰ ਸਮਝਾਈਆਂ ਨੇ ਮਾਂ। ਪਿਤਾ ਜੀ ਨੇ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰੇ ਬਾਬਾ ਸ੍ਰੀ ਚੰਦ ਜੀ ਕਹਿ ਰਹੇ ਆ, ਇਹ ਵੀ ਦੱਸਿਆ ਸੀ ਕਿ ਅਸੀਂ ਵੀ ਨਿੱਕੀ ਉਮਰ ਹੀ ਸਿਮਰਨ ਸ਼ੁਰੂ ਕੀਤਾ ਸੀ। ਜਦੋਂ ਵੈਦ ਆਉਂਦਾ ਸੀ, ਵੈਦ ਕਹਿੰਦਾ ਹੁੰਦਾ ਸੀ, ਇਹ ਨਾਨਕ ਕੋਈ ਬਿਮਾਰ ਨਹੀਂ, ਇਹਦੇ ਅੰਦਰ ਤਾਂ ਵਿਰਾਗ ਬਹੁਤ ਜ਼ਿਆਦਾ ਹੈ। ਜਦੋਂ ਦਾਦਾ ਜੀ ਜਿਹੜੇ ਹਨ, ਉਹਨਾਂ ਨੇ ਬੁਲਾਇਆ ਸੀ ਵੈਦ ਅਤੇ ਬਾਂਹ ਫੜੀ ਸੀ ਮਹਾਰਾਜ ਦੀ, ਅਤੇ ਮਹਾਰਾਜ ਨੇ ਆਖਿਆ ਸੀ, ਭੋਲਾ ਵੈਦ ਨਹੀਂ ਜਾਣਦਾ, ਇਹ ਤਾਂ ਕਲੇਜੇ ਵਿੱਚ ਪੀੜ ਹੁੰਦੀ ਹੈ, ਬਿਰਹਾ ਦੀ ਪੀੜ ਹੁੰਦੀ ਹੈ। ਇਸ ਕਰਕੇ ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਮਾਂ, ਮੈਂ ਉਹੀ ਕਰ ਰਿਹਾ ਜੋ ਪਿਤਾ ਜੀ ਬਚਪਨ 'ਚ ਕਰਦੇ ਰਹੇ ਆ। ਸੋ ਨਿੱਕੀ ਉਮਰੇ ਉਹਨਾਂ ਸਿਮਰਨ ਸ਼ੁਰੂ ਕੀਤਾ ਅਤੇ ਮੈਂ ਵੀ ਕਰ ਰਿਹਾ। ਉਹਨਾਂ ਨੇ ਦੱਸਿਆ ਸੀ ਪਿਤਾ ਜੀ ਨੇ ਮੈਨੂੰ ਕਿ ਤੇਰੇ ਹਾਣ ਦੇ ਧਰੂ ਭਗਤ ਨੇ ਵੀ ਸਿਮਰਨ ਕੀਤਾ ਹੈ। ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਇਹ ਭਗਤ ਧਰੂ ਜੀ ਨੇ ਵੱਡੀ ਪਦਵੀ ਪਾਈ ਆ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਜਦੋਂ ਧਰੂ ਭਗਤ ਜੀ ਹੱਸਦੇ ਹੱਸਦੇ ਘਰ ਆਏ ਆ, ਪਿਤਾ ਜੀ ਨੇ ਪਿਆਰ ਨਾਲ ਕੁੱਛੜ ਵਿੱਚ ਲੈ ਲਿਆ ਤੇ ਮਤਰੇਈ ਮਾਂ ਨੇ ਮਨ 'ਚ ਗੁੱਸਾ ਖਾਧਾ ਸੀ, ਬਾਹੋਂ ਫੜ ਕੇ ਉਠਾ ਦਿੱਤਾ ਸੀ। ਕਹਿਣ ਲੱਗੀ, ਮੇਰੇ ਢਿੱਡੋਂ ਜੰਮਦਾ, ਫੇਰ ਇਹ ਗੋਦੀ ਦਾ ਸੁੱਖ ਮਿਲਣਾ ਸੀ। ਤਾਂ ਇਸ ਕਰਕੇ ਨਿਮਾਣਾ ਹੋ ਕੇ ਸਕੀ ਮਾਂ ਨੂੰ ਪੁੱਛਿਆ ਸੀ, ਮਾਂ ਤੂੰ ਸਵਾਣੀ ਆ, ਤੂੰ ਕਿਰਾਣੀ ਆ ਕਿ ਗੋਲੀ ਆ? ਪੁੱਛਿਆ ਸੀ। ਤੇ ਮਾਂ ਨੇ ਕਿਹਾ ਸੀ, ਸਵਾਣੀ ਤਾਂ ਜਨਮ ਦੀ ਆ, ਗੋਲੀ ਨਹੀਂ ਹੈਗੀ। ਨਾਮ ਤੇ ਭਗਤੀ ਦਾ ਕਰਮ ਨਹੀਂ ਕੀਤਾ, ਤਾਂ ਕਰਕੇ ਤੈਨੂੰ ਗੋਦੀ 'ਚੋਂ ਉਠਾ ਦਿੱਤਾ। ਫਿਰ ਆਖਿਆ, ਮਾਂ ਰਾਜ ਕਿਵੇਂ ਮਿਲਦਾ ਬੰਦੇ ਨੂੰ? ਧਰੂ ਨੇ ਪੁੱਛਿਆ ਸੀ, ਮਾਂ ਜੇ ਰਾਜ ਲੈਣਾ ਹੋਵੇ ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਇਹ ਵੈਰੀ ਮਿੱਤਰ ਕਿਵੇਂ ਹੋ ਜਾਂਦੇ ਆ? ਤੇ ਮਾਂ ਕਹਿਣ ਲੱਗੀ, ਬੱਚੇ ਉਹਦੇ ਲਈ ਤਾਂ ਭਗਤੀ ਕਰਨੀ ਪੈਂਦੀ ਆ। ਪਰਮੇਸ਼ਰ ਆਰਾਧੀਐ ਜਿੱਦੋਂ ਹੋਈਐ ਪਤਿਤ ਪੁਨੀਤਾ। ਫੇਰ ਧਰੂ ਜੀ ਨੇ ਬੜੀ ਬੰਦਗੀ ਕੀਤੀ, ਬਹੁਤ ਜ਼ਿਆਦਾ ਨਾਮ ਜਪਿਆ ਹੈ ਸਾਧ ਸੰਗਤ ਜੀ। ਇਸ ਤਰ੍ਹਾਂ ਪਿਤਾ ਜੀ ਨੇ ਮੈਨੂੰ ਸਾਖੀਆਂ ਦੱਸੀਆਂ ਨੇ ਮਾਂ, ਤੇ ਉਹ ਭਗਤ ਪ੍ਰਹਿਲਾਦ ਜੀ ਦੀ ਵੀ ਸਾਰੀ ਕਥਾ ਪਿਤਾ ਜੀ ਜਦੋਂ ਮੋਦੀ ਖਾਨਾ ਸੰਭਾਲ ਕੇ ਆਉਂਦੇ ਸੀ, ਰਸਤੇ ਵਿੱਚ ਮੈਨੂੰ ਸਾਰੀਆਂ ਸਾਖੀਆਂ ਸੁਣਾ ਦਿੰਦੇ ਸੀ। ਇਸ ਕਰਕੇ ਮੈਂ ਇਹ ਭਗਤੀ ਕਰਨੀ ਸ਼ੁਰੂ ਕੀਤੀ ਆ। ਅਟਲ ਪਦਵੀ ਪਾਈ ਭਗਤਾਂ ਨੇ, ਛੋਟੇ ਛੋਟੇ ਬੱਚੇ ਭਗਤ ਬਣ ਗਏ। ਮਾਂ ਮੇਰੀ ਤਾਂ ਉਮਰ ਉਹਨਾਂ ਨਾਲੋਂ ਜ਼ਿਆਦਾ ਹੋ ਗਈ ਆ। ਹੁਣ ਤੱਕ ਰਿਸ਼ੀ ਦੇਵਤੇ ਸਾਰੇ ਐਸੇ ਭਗਤਾਂ ਦੀ ਪੂਜਾ ਕਰਦੇ ਆ, ਵੱਡੇ ਵੱਡੇ ਨਾਰਦ ਮੁਨੀ ਵਰਗੇ, ਇਹ ਜਿੰਨੇ ਦੇਵੀ ਦੇਵਤੇ ਬ੍ਰਹਮਾ ਵਿਸ਼ਨੂੰ ਮਹੇਸ਼ ਭਗਤਾਂ ਅੱਗੇ ਝੁਕਦੇ ਆ, ਕਿਉਂਕਿ ਸਿਮਰਨ ਤੋਂ ਉੱਪਰ ਕੁਝ ਨਹੀਂ ਹੈ, ਬੰਦਗੀ ਤੋਂ ਉੱਪਰ ਮਾਂ ਕੁਝ ਨਹੀਂ। ਇਹ ਤਾਂ ਕੂੜ ਸਾਰਾ ਸੰਸਾਰ ਦਾ ਪਸਾਰਾ ਹੈ। ਜਿਹੜਾ ਸਿਮਰਨ ਕਰਦਾ ਉਹਦਾ ਮਾਂ ਮਨ ਸੁਖੀ ਰਹਿੰਦਾ। ਤੇ ਗੁਰੂ ਪਿਤਾ ਜੀ ਦੇ ਉਹ ਵੀ ਬਚਨ ਮੈਨੂੰ ਯਾਦ ਹਨ ਸਾਰੇ ਹੀ, ਜਿਹਦੇ ਵਿੱਚ ਉਹਨਾਂ ਨੇ ਸਾਰੇ ਸੰਸਾਰ ਨੂੰ ਕੂੜ ਕਿਹਾ ਹੈ। ਉਹਨਾਂ ਨੇ ਸਾਰੇ ਸੰਸਾਰ ਨੂੰ ਦੁਖੀ ਆਖਿਆ, ਨਾਨਕ ਦੁਖੀਆ ਸਭ ਸੰਸਾਰ। ਐਸੇ ਗੁਰੂ ਜੀ ਦੇ ਬਚਨ ਆ, ਉਹ ਮੇਰੇ ਦਿਲ ਉੱਤੇ ਲਿਖੇ ਗਏ ਮਾਂ, ਇਹਨਾਂ ਨੂੰ ਮੈਂ ਕਦੇ ਭੁਲਾ ਨਹੀਂ ਸਕਦਾ। ਮਹਾਰਾਜ ਜੀ ਦੇ ਬਚਨ ਆ, ਕੂੜ ਸੋਇਨਾ ਕੂੜ ਰੂਪਾ, ਸਾਧ ਸੰਗਤ ਜੀ ਕੂੜ ਪਹਿਨਣਹਾਰ। ਮਹਾਰਾਜ ਬਚਨ ਕਰਦੇ ਆ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਜੋ ਕੁਝ ਦੇਖਦੇ ਆਪਾਂ, ਝੂਠਾ ਪਾਤਸ਼ਾਹ, ਝੂਠੀ ਆ ਉਹਦੀ ਜਿਹੜੀ ਪਰਜਾ, ਝੂਠਾ ਸਾਰਾ ਸੰਸਾਰ। ਤੇ ਕੂੜ ਮੰਡਪ ਕੂੜ ਮਾੜੀ ਕੂੜ ਬੈਸਣ ਹਾਰ। ਮਹਿਲ ਵੀ ਝੂਠੇ ਮਾਂ, ਇਹ ਮਾੜੀਆਂ ਵੀ ਝੂਠੀਆਂ, ਅਟਾਰੀਆਂ ਵੀ ਝੂਠੀਆਂ, ਵਿੱਚ ਰਹਿਣ ਵਾਲੇ ਵੀ ਝੂਠੇ, ਸੋਨਾ ਵੀ ਝੂਠਾ, ਚਾਂਦੀ ਵੀ ਝੂਠੀ, ਤੇ ਇਹਨਾਂ ਨੂੰ ਪਹਿਨਣ ਵਾਲੇ ਵੀ ਝੂਠੇ ਆ।
ਇਹ ਦੇਹ ਵੀ ਝੂਠੀ ਆ ਮਾਂ, ਜਿਹੜੀ ਮਿਲਦੀ ਆ ਤੇ ਬਾਅਦ ਵਿੱਚ ਕੁਝ ਸਮੇਂ ਬਾਅਦ ਖੋਹ ਲਈ ਜਾਂਦੀ ਆ। ਪੁਸ਼ਾਕ ਵੀ ਝੂਠੀ, ਸੁੰਦਰਤਾ ਵੀ ਝੂਠੀ, ਸਿਆਣਪ ਵੀ ਝੂਠੀ ਮਾਂ, ਪਤੀ ਵੀ ਝੂਠਾ, ਪਤਨੀ ਵੀ, ਜਿਹੜੇ ਖੁਰ ਜਾਂਦੇ ਆ, ਖੁਆਰ ਹੋ ਜਾਂਦੇ ਆ। ਨਾਮ ਤੋਂ ਬਿਨਾਂ ਇੱਥੇ ਕੌਣ ਮਿੱਤਰ ਹੈ ਜੀ? ਤੇ ਵੱਡੀ ਗੱਲ ਆਖੀ ਬਾਬਾ ਜੀ ਨੇ ਕਿ ਝੂਠ ਦਾ ਝੂਠ ਨਾਲ ਪਿਆਰ ਪੈ ਗਿਆ, ਬੰਦਾ ਸੱਚ ਨੂੰ ਭੁੱਲ ਗਿਆ। ਕੂੜ ਕੂੜੈ ਨੇਹੁ ਲੱਗਾ, ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ ਮਾਂ, ਮੈਂ ਕਿਹਦੇ ਨਾਲ ਯਾਰੀ ਪਾਵਾਂ, ਕਿਹਦੇ ਨਾਲ ਖੇਡਾਂ ਮੈਂ, ਸਾਰਾ ਜਹਾਨ ਤਾਂ ਤੁਰ ਜਾਣ ਵਾਲਾ ਹੈ। ਇਸ ਕਰਕੇ ਕਿਸੇ ਨਾਲ ਵੀ ਮੋਹ ਨਹੀਂ ਪਾਉਣਾ ਚਾਹੀਦਾ। ਤੇ ਇੱਥੇ ਸਾਰੇ ਜਿਹੜੇ ਲੋਕ ਆ ਨਾਮ ਤੋਂ ਬਿਨਾਂ ਦੁਖੀ ਆ। ਜਿਹੜੀ ਮੇਰੇ ਵਿੱਚ ਉਪਰਾਮਤਾ ਤੁਸੀਂ ਵੇਖਦੇ ਹੋ ਮਾਂ, ਇਹ ਉਦਾਸੀ ਨਹੀਂ, ਇਹ ਬੈਰਾਗ ਹੈ। ਇਵੇਂ ਹੁਣ ਮੈਨੂੰ ਇਸ ਤਰ੍ਹਾਂ ਲਾਲਚ ਆ ਜਿਵੇਂ ਭਗਤ ਧਰੂ ਨੂੰ ਸੀ ਕਿ ਮੈਂ ਬੰਦਗੀ ਕਰਾਂ ਵੱਧ ਤੋਂ ਵੱਧ, ਮੇਰਾ ਸਮਾਂ ਨਾ ਅਜਾਈਂ ਚਲਾ ਜਾਵੇ, ਜਿਸ ਤਰ੍ਹਾਂ ਪ੍ਰਹਿਲਾਦ ਭਗਤ ਨੂੰ ਸੀ। ਪਰ ਮੇਰੇ ਮਨ ਦੇ ਵਿੱਚ ਇਹ ਨਹੀਂ ਕਿ ਮੇਰੀ ਕੋਈ ਪੂਜਾ ਕਰੇ, ਇਸ ਕਰਕੇ ਮੈਂ ਤਾਂ ਸਿਮਰਨ ਕਰਨਾ ਚਾਹੁੰਦਾ। ਤੁਸੀਂ ਕਿਸੇ ਪ੍ਰਕਾਰ ਦੀ ਮਾਂ ਮੇਰੀ ਚਿੰਤਾ ਨਹੀਂ ਕਰਨੀ। ਮੈਂ ਕਿਤੇ ਦੂਰ ਬੈਠਾ ਭੁੱਖਾ ਤਿਹਾਇਆ ਰਹਾਂ, ਮੇਰੇ ਤਾਂ ਰੱਬ ਨੇ ਭੰਡਾਰੇ ਭਰ ਦਿੱਤੇ ਆ। ਜਦੋਂ ਸਿਮਰਨ 'ਚ ਹੁੰਨਾ ਵਾਂ, ਮੈਨੂੰ ਕੋਈ ਸਰੀਰ ਦੀ ਸੋਧੀ ਭੁੱਲ ਜਾਂਦੀ ਹੈ। ਭੁੱਖ ਕਿਹਨੂੰ ਲੱਗਦੀ ਆ ਮਾਤਾ ਜੀ? ਸਰੀਰ ਨੂੰ। ਤੇ ਸਰੀਰ ਦੀ ਸੋਧੀ ਨਹੀਂ ਰਹਿੰਦੀ, ਬੁੱਧੀ ਨਹੀਂ ਰਹਿੰਦੀ, ਫਿਰ ਭੁੱਖ ਕੀ ਲੱਗਣੀ ਆ? ਨਾ ਦਿਨ ਚੜ੍ਹਿਆ ਛੁਪਿਆ ਸੁੱਝਦਾ। ਇਹ ਗੱਲ ਕਿਸੇ ਨੂੰ ਅੱਗੇ ਕਦੇ ਨਹੀਂ ਸੀ ਦੱਸੀ। ਅੱਜ ਮਾਂ ਤੁਹਾਨੂੰ ਉਦਾਸ ਦੇਖਿਆ, ਤੁਹਾਡੀ ਇਹ ਦਿਲਗੀਰੀ, ਤੁਹਾਡੀ ਇਹ ਵੇਦਨਾ, ਪੁੱਤਰਾਂ ਦਾ ਮੂੰਹ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਇਸ ਕਰਕੇ ਆਪ ਜੀ ਨੂੰ ਗੁਪਤ ਗੱਲ ਦੱਸੀ ਆ ਜੀ। ਮੈਨੂੰ ਭੁੱਖ ਹੀ ਨਹੀਂ ਲੱਗਦੀ ਮਾਂ ਸਮਾਧੀ ਦੇ ਵਿੱਚ। ਦੇਖੋ ਇਹ ਜਿਹੜੀਆਂ ਗੱਲਾਂ ਬਾਬਾ ਜੀ ਨੇ ਕੀਤੀਆਂ ਸੀ ਤੇ ਮਾਤਾ ਜੀ ਦਾ ਮਨ ਪਰਚਾ ਦਿੱਤਾ। ਬਾਬਾ ਲਖਮੀ ਚੰਦ ਜੀ ਵੀ ਆਏ ਆ, ਉਹਨਾਂ ਨੂੰ ਵੀ ਆਖਿਆ, ਦਿਲਾਸਾ ਦਿੱਤਾ, ਫਿਰ ਜੰਗਲ 'ਚ ਚਲੇ ਗਏ। ਹੁਣ ਜਦੋਂ ਜੰਗਲ ਵਿੱਚ ਗਏ ਆ ਬਾਬਾ ਜੀ, ਉੱਥੇ ਜਾ ਕੇ ਕੀ ਕੀਤਾ? ਸਮਾਧੀ ਲਾਈ ਆ। ਦੇਖੋ ਸਾਧ ਸੰਗਤ ਜੀ, ਪਹਿਲਾਂ ਪਹਿਲਾਂ ਜਿਹੜੇ ਇੱਦਾਂ ਦੇ ਹੁੰਦੇ ਆ ਅਵਸਥਾ ਸਾਧੂਆਂ ਦੀ, ਉਹ ਇਕਾਂਤ ਭਾਲਦੇ ਹੁੰਦੇ ਆ। ਜੰਗਲ 'ਚ ਜਾਣ ਦਾ ਮਤਲਬ ਇਹ ਹੁੰਦਾ ਦੁਨੀਆ ਦੇ ਸ਼ੋਰ ਸ਼ਰਾਬੇ ਤੋਂ ਦੂਰ, ਕੁਦਰਤ ਵਿੱਚ ਬੈਠ ਕੇ, ਇਹ ਕੁਦਰਤ ਜਿਹੜੀ ਆ ਕਾਦਰ ਦੀ ਰਚੀ ਹੋਈ ਆ, ਉਹ 'ਚ ਬੈਠ ਕੇ ਭਗਤੀ ਕਰਨੀ। ਪਹਿਲਾਂ ਪਹਿਲਾਂ ਇੱਦਾਂ, ਫਿਰ ਜਦੋਂ ਪੂਰਾ ਨਾਮ ਦੇ ਨਾਲ ਭਰ ਜਾਂਦੇ ਆ ਸਾਧੂ ਸੰਤ, ਉਹ ਸ਼ਹਿਰਾਂ ਵਿੱਚ ਆ ਜਾਂਦੇ ਆ, ਪਿੰਡਾਂ 'ਚ ਆ ਜਾਂਦੇ ਆ, ਉਹ ਲੋਕਾਂ ਨੂੰ ਸਮਝਾਉਂਦੇ ਆ। ਜਿਹਦੇ ਕੋਲ ਆਪਣੇ ਕੋਲ ਕੁਝ ਹੋਊਗਾ ਉਹੀ ਦੂਜੇ ਨੂੰ ਵੰਡ ਸਕਦਾ। ਪਹਿਲਾਂ ਭਗਤੀ ਕਰਦੇ ਹੁੰਦੇ ਆ। ਇਹ ਵੱਖਰੇ ਵੱਖਰੇ ਸਾਧੂ ਹੁੰਦੇ ਆ। ਕਈਆਂ ਦੇ ਇਹ ਗੱਲ ਹੁੰਦੀ ਆ ਵੀ ਭੇਦ ਛੁਪਾ ਕੇ ਰੱਖਦੇ ਆ, ਕਈ ਜਿਹੜੇ ਹੁੰਦੇ ਆ ਖੁੱਲ੍ਹੇ ਵਿਚਰਦੇ ਆ। ਸੰਤ ਸਮੂਹ ਅਨੇਕ ਮਤੀ ਕੇ। ਇਸ ਤਰ੍ਹਾਂ ਬਾਬਾ ਜੀ ਨੇ ਆਪਣੇ ਮਾਤਾ ਜੀ ਦਾ ਮਨ ਜਿਹੜਾ ਸੀ ਪਰਚਾ ਦਿੱਤਾ, ਬਹੁਤ ਉਹਨਾਂ ਨੂੰ ਹੌਸਲਾ ਦਿੱਤਾ, ਡੋਲਣ ਹੀ ਨਹੀਂ ਦਿੱਤਾ ਜੀ।
ਤੇ ਇਹ ਸਾਖੀ ਵਿੱਚ ਜਿਹੜੀ ਗੁੱਝੀ ਰਮਜ ਲਿਖੀ ਇਹਨਾਂ ਦੀ ਜਨਮ ਸਾਖੀ ਵਿੱਚ, ਇਹ ਕਿ ਇਹ ਬਾਬਾ ਜੀ moolmantar ਦਾ ਅਭਿਆਸ ਬਹੁਤ ਜ਼ਿਆਦਾ ਕਰਦੇ ਸੀ। ਪਿਤਾ ਜੀ ਨੇ ਜੋ ਮੰਤਰ ਦਿੱਤਾ ਉਹੀ ਮਾਂ ਮੈਂ ਜਪਦਾ ਰਹਿਣਾ। ਪਿਤਾ ਜੀ ਦਾ ਮੰਤਰ ਕਿਹੜਾ ਹੈ? ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਾਖੀਆਂ 'ਚ ਅਸੀਂ ਪੜ੍ਹਦੇ ਹਾਂ, moolmantar ਹੀ ਸਭ ਤੋਂ ਵੱਡਾ ਮੰਤਰ ਹੈ, ਜਿਸ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਹੁੰਦੀ ਹੈ, ਜਿਸ ਤੋਂ ਸ੍ਰੀ ਜਪਜੀ ਸਾਹਿਬ ਦੀ ਆਰੰਭਤਾ ਹੁੰਦੀ ਹੈ। ਇਹ moolmantar ਜੇ ਆਪਾਂ ਵੀ ਜਪ ਲਈਏ, ਸਾਡਾ ਵੀ ਭਲਾ ਹੋ ਜਾਵੇਗਾ ਜੀ। ਇਸ ਤਰ੍ਹਾਂ ਬਾਬਾ ਜੀ ਜਿਹੜੇ ਆ ਸਿਮਰਨ ਕਰਦੇ, ਸਮਾਧੀ ਵਿੱਚ ਲੀਨ ਹੋ ਕੇ ਬੈਠਦੇ। ਭਾਈ ਕਮਲੀਆ ਜੀ ਵੀ ਕਿਨਾਰੇ ਬੈਠ ਕੇ ਨਾਮ ਜਪਦੇ ਰਹਿੰਦੇ ਜੀ। ਜਦੋਂ ਕਿਤੇ ਭੁੱਖ ਲੱਗਣੀ, ਨੇੜੇ ਦੇ ਪਿੰਡ ਚੋਂ ਰੋਟੀ ਪ੍ਰਸ਼ਾਦਾ ਛਕ ਲੈਣਾ, ਫਿਰ ਆ ਕੇ ਬੈਠ ਜਾਣਾ। ਇਸ ਕਰਕੇ ਜਿਹੜੇ ਮਹਾਂਪੁਰਖ ਹੁੰਦੇ ਆ, ਉਹ ਜਦੋਂ ਵੀ ਕਿਤੇ ਸਥਾਨ 'ਤੇ ਜਾਂਦੇ ਆ ਜਾਂ ਕੁਝ ਬੋਲਦੇ ਆ, ਉਹਦੇ ਨਾਲ ਵੀ ਲੋਕਾਂ ਦਾ ਭਲਾ ਹੁੰਦਾ। ਤਾਂ ਬਾਬਾ ਜੀ ਨੇ ਆਪਣੇ ਮਾਤਾ ਜੀ, ਮਾਤਾ ਸੁਲੱਖਣੀ ਜੀ, ਉਹਨਾਂ ਨੂੰ ਇਹ ਗੁਪਤ ਗੱਲਾਂ ਦੱਸੀਆਂ, ਇਹ ਰਾਜ ਦੱਸਿਆ, ਡੂੰਘਾ ਰਹੱਸ, ਜਿਹਨੂੰ ਸਾਧ ਸੰਗਤ ਜੀ ਕੁਝ ਲੋਕ ਜਿਹੜੇ ਆ ਮੂਰਖ ਲੋਕ, ਮੂੜ ਲੋਕ ਆ, ਕਦਾ ਚਿੱਤ ਵੀ ਨਹੀਂ ਸਮਝ ਸਕਦੇ। ਬਾਬਾ ਜੀ ਦੀ ਸੋਭਾ ਅੱਜ ਵੀ ਹੈ, ਹੁੰਦੀ ਰਹੇਗੀ, ਕਿਉਂਕਿ ਮਹਾਰਾਜ ਦਾ ਵਰ ਹੋਇਆ ਇਹਨਾਂ ਨੂੰ। ਮਾਤਾ ਸੁਲੱਖਣੀ ਜੀ ਨੂੰ ਆਖਿਆ ਸੀ, ਪੁੱਤਰਾਂ ਨੂੰ ਭਾਵੇਂ ਗੱਦੀ ਨਹੀਂ ਮਿਲੀ, ਪਰ ਸਿੱਖਾਂ ਵਿੱਚ ਇਹਨਾਂ ਦਾ ਮਾਨ ਸਨਮਾਨ ਸੂਰਜ ਵਾਂਗ, ਜਿਵੇਂ ਸੂਰਜ ਚਮਕਦਾ ਹੈ, ਇੱਦਾਂ ਇਹਨਾਂ ਦਾ ਨਾਮ ਚਮਕਦਾ ਰਹੇਗਾ। ਤੇ ਮਹਾਰਾਜ ਦੇ ਬਚਨ ਕਿਵੇਂ ਜਿਹੜੇ ਆ ਸਾਧ ਸੰਗਤ ਜੀ ਉਹ ਟਾਲੇ ਜਾ ਸਕਦੇ ਆ? ਨਹੀਂ ਟਾਲੇ ਜਾ ਸਕਦੇ। ਅੱਜ ਵੀ ਮਹਾਰਾਜ ਦੇ ਬਚਨ ਸੱਚੇ ਹੋ ਰਹੇ ਆ। ਅੱਜ ਵੀ ਬਾਬਾ ਸ੍ਰੀ ਚੰਦ ਜੀ ਦੀ ਸੋਭਾ ਦੁਨੀਆ ਵਿੱਚ ਬਣੀ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ। ਇੱਕ ਅੱਖਰ ਵੀ ਜੇ ਅਸੀਂ ਅੰਦਰ ਆਪਣੇ ਵਸਾ ਲਈਏ ਤੇ ਉਹਦੇ ਨਾਲ ਸਾਡਾ ਭਲਾ ਹੋ ਜਾਵੇਗਾ ਜੀ। ਇੱਕ ਅੱਖਰ ਵੀ ਜੇ ਸਾਖੀ ਦਾ ਸਾਡੇ ਅੰਦਰ ਵਸ ਜਾਵੇ, ਗੁਰਬਾਣੀ ਦਾ, ਸਾਡਾ ਇਹ ਜਨਮ ਹੀ ਸਫਲ ਹੋ ਜਾਵੇਗਾ। ਗੁਰੂ ਮਹਾਰਾਜ ਕਿਰਪਾ ਕਰਨ। ਬਾਬਾ ਸ੍ਰੀ ਚੰਦ ਜੀ ਦੀ ਸ਼ਾਨ, ਮਾਤਾ ਸੁਲੱਖਣੀ ਜੀ ਦੀ ਸ਼ਾਨ ਬੜੀ ਉੱਚੀ ਹੈ। ਬੋਲਦੇ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ ਲੈਣ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।